ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਤੇ ਤੁਹਾਡੇ ਵਾਸਤੇ ਤੁਹਾਡੇ ਏਰੀਆ ਚੋਂ ਜਿਹੜੀਆਂ ਗੱਡੀਆਂ ਵਾਸਤੇ ਤੁਸੀਂ ਕਹਿੰਦੇ ਸੀਗੇ, ਜਿਹੜੀਆਂ ਮਸ਼ੀਨਰੀਆਂ ਵਾਸਤੇ ਕਹਿੰਦੇ ਸੀਗੇ, ਉਹੀ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਕੋਈ ਵੀ ਗੱਡੀ ਹੈ, ਮੋਟਰਸਾਈਕਲ ਹੈ, ਕਿਸੇ ਵੀ ਏਰੀਆ 'ਚ, ਤਾਂ ਆਪਣਾ WhatsApp number ਜਿਹੜਾ ਹਮੇਸ਼ਾ ਉੱਪਰ ਵਾਰ-ਵਾਰ ਚੱਲਦਾ ਰਹਿੰਦਾ, ਨੋਟ ਕਰ ਲਓ, 78140 38764। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆਹ ਕੁਝ ਆਪਣੇ ਕੋਲੇ ਭੇਜ ਦਿਓ। ਹੁਣ ਕਰਦੇ ਆਪਾਂ ਮਸ਼ੀਨਰੀਆਂ ਦੀ ਗੱਲ। ਪਹਿਲੀ ਗੱਡੀ alto ਦੇਖੋ ਤੁਸੀਂ, ਮਾਡਲ ਮਿਲ ਜੂਗਾ ਆਪਾਂ ਨੂੰ 2009, ਪਾਸਿੰਗ 2024 ਤੱਕ। ਗੱਡੀ ਖੜੀ ਆ ਫਰੀਦਕੋਟ ਏਰੀਆ 'ਚ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ, ਤੁਸੀਂ ਆਪੇ ਦੇਖੋ। ਅਲਾਏ ਜਿਹੜੇ ਲੱਗੇ ਨੇ ਬਹੁਤ ਸ਼ੌਂਕ ਨਾਲ ਮਾਲਕ ਨੇ ਪਵਾਏ ਹੋਏ ਆ ਤੇ ਸੋਹਣੇ ਵੀ ਬਹੁਤ ਨੇ ਤੇ ਨਵੇਂ ਪਵਾਏ ਨੇ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ। ਡਿਮਾਂਡ ਮਾਲਕ ਨੇ 1,30,000 ਰੁਪਿਆ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਆ ਕੇ ਕਿਸੇ ਨੇ ਦੇਖਣੀ ਹੋਵੇ ਪਹਿਲਾਂ ਦੇਖ ਲਿਓ, ਟਰਾਈ ਲੈ ਲਿਓ ਤੇ ਆਪ ਦੇਖ ਕੇ ਗੱਡੀ ਨੂੰ ਪਸੰਦ ਕਰਕੇ ਫਿਰ ਗੱਡੀ ਦੇ ਰੇਟ ਦੀ ਗੱਲ ਕਰਾਂਗੇ ਤੇ ਐਡਜਸਟਮੈਂਟ ਕਰ ਲਾਂਗੇ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ 8559944708। ਦੂਸਰੀ ਜਿਹੜੀ ਆਪਾਂ ਮਸ਼ੀਨਰੀ ਲੈ ਕੇ ਪਹੁੰਚੇ ਆ, ਤੁਸੀਂ ਬਹੁਤ ਸਾਰੇ ਕਮੈਂਟ ਸਕੂਟੀ ਵਾਸਤੇ ਪਾਏ ਸੀਗੇ। ਸਕੂਟੀ ਜਿਹੜੀ ਆਪਾਂ ਲੈ ਕੇ ਪਹੁੰਚੇ ਆ, ਤੁਸੀਂ ਦੇਖੋ ਜੀ, ਸਰਦਈ ਜੇ ਕਲਰ ਦੀ ਹੈ ਤੇ ਕਲਰ ਬਿਲਕੁਲ ਸਾਫ਼ ਹੈਗਾ। ਮਾਡਲ ਹੈ 2016, ਰੇਟ ਸਿਰਫ ਮੰਗਿਆ ਮਾਲਕ ਨੇ 22,000 ਰੁਪਿਆ। ਕੰਡੀਸ਼ਨ ਆਲ ਓਕੇ ਹੈ ਤੇ ਇਹਨਾਂ ਦਾ ਏਰੀਆ ਬੁਲਾਥ। ਜਾ ਕੇ ਸਕੂਟੀ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਨਵੇਂ ਟਾਇਰਾਂ 'ਚ ਸਕੂਟੀ ਹੈ ਜੀ ਤੇ ਕੰਡੀਸ਼ਨ ਆਲ ਓਕੇ ਹੈ, ਨੁਕਸ ਕੋਈ ਨਹੀਂ ਮਿਲਣਾ ਆਪਾਂ ਨੂੰ, ਚਲਾਉਣ ਦੇ ਵਿੱਚ ਬਹੁਤ ਵਧੀਆ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਟਾਇਰ ਵਧੀਆ ਨੇ ਤੇ ਬੁਲਾਥ ਇਹਨਾਂ ਦਾ ਏਰੀਆ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਕਾਗਜ਼ ਪੱਤਰ ਆਪਾਂ ਨੂੰ ਕੰਪਲੀਟ ਪੂਰੇ ਮਿਲ ਜਾਣਗੇ, ਜਮਾ ਨਵੀਂ ਕੰਡੀਸ਼ਨ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ। ਜਿਨ੍ਹਾਂ ਦੀ ਆਹ ਸਕੂਟੀ ਹੈ ਉਹਨਾਂ ਦਾ ਨੰਬਰ 9501330278। ਤੇ ਤੀਸਰੀ ਮਸ਼ੀਨਰੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਇੰਡੇਵਰ ਗੱਡੀ 2011 ਮਾਡਲ ਹੈ ਤੇ 85,000 ਕੁੱਲ ਚੱਲੀ ਹੋਈ ਹੈ, 3,40,000 ਰੁਪਿਆ ਡਿਮਾਂਡ ਹੈ। ਕੰਡੀਸ਼ਨ ਦੀ ਆਲ ਓਕੇ, ਜਮਾ ਨਵੀਂ ਆਪਾਂ ਕਹਿ ਸਕਦੇ ਹਾਂ ਕਿਉਂਕਿ ਮਾਡਲ 11 ਹੈ, ਕੰਡੀਸ਼ਨ ਨਵੀਂ ਹੈ। ਰੇਟ 3,40,000 ਮੰਗ ਹੈ। ਇੱਕ ਵਾਰੀ ਤੇ ਗੱਡੀ ਖੜੀ ਹੈ ਜਲੰਧਰ ਏਰੀਏ 'ਚ। ਜਲੰਧਰ ਏਰੀਏ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ, ਮਾਲਕ ਨੂੰ ਫੋਨ ਲਗਾ ਲਿਓ ਤੇ ਗੱਡੀ ਨੂੰ ਦੇਖ ਕੇ ਟਰਾਈ ਲੈ ਕੇ ਤੇ ਫਿਰ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਨੇ ਆਪ ਨੇ ਕਿਹਾ ਵੀ 1 ਰੁਪਿਆ ਗੱਡੀ ਮੌਕੇ ਦਾ ਭਾਲਦੀ ਨਹੀਂ ਹੈਗੀ, ਸਾਰਾ ਕੰਮ ਟੋਟਲ ਕਰਵਾ ਰੱਖਿਆ, ਟਾਇਰ ਬਹੁਤ ਵਧੀਆ ਮਿਲ ਜਾਣਗੇ, ਗੱਡੀ ਇੱਕ ਨੰਬਰ ਹੈ, ਸਾਰਾ ਕੁਝ ਤੁਸੀਂ ਦੇਖ ਰਹੇ ਹੋ। 340 ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਹੈ ਜੀ 70 873 34932। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਤੇ ਇੰਡੇਵਰ ਗੱਡੀ ਦੀ ਆਪਾਂ ਗੱਲ ਕਰ ਲਈ ਪੂਰੀ, ਤੇ ਇੱਕ ਆਪਾਂ ਤੁਹਾਡੇ ਖਾਤਰ ਫੋਰਚੂਨਰ ਗੱਡੀ ਲੈ ਕੇ ਪਹੁੰਚੇ ਹਾਂ। ਫੋਰਚੂਨਰ ਜਿਹੜੀ ਗੱਡੀ ਹੈ ਜਮਾ ਨਵੀਂ ਹੈ, 13 ਮਾਡਲ ਹੈ ਜੀ, ਚੱਲੀ ਹੋਈ ਹੈ ਕੁੱਲ ਬਹੁਤ ਘੱਟ ਜੀ, 1,03,530 ਕਿਲੋਮੀਟਰ। ਬਹੁਤ ਵਧੀਆ ਗੱਡੀ ਹੈ ਤੇ ਵਧੀਆ ਰੇਟ 'ਚ ਆਪਣੇ ਕੋਲੇ ਪਹੁੰਚੀ ਆ, 13 ਮਾਡਲ ਹੈ ਤੇ 1130 ਡਿਮਾਂਡ ਇਹਨਾਂ ਨੇ ਲਾਈ ਹੈ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਬਹਿ ਕੇ ਕਰ ਲਾਂਗੇ। ਤੇ ਸੈਕਿੰਡ ਓਨਰ ਗੱਡੀ ਹੈ ਜੀ, ਟਾਇਰ ਨਵੇਂ ਨੇ, ਇੱਕ ਨੰਬਰ ਗੱਡੀ ਹੈ, ਸਾਰਾ ਕੁਝ ਬਹੁਤ ਵਧੀਆ, ਗੱਡੀ ਦਾ ਰੰਗ ਬਹੁਤ ਵਧੀਆ ਪਿਆ ਜੀ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ ਗੱਡੀ ਆਹ। ਕਿਸੇ ਨੂੰ ਵੀ ਪਸੰਦ ਆਵੇ, ਕੋਈ ਖਰੀਦਣ ਦਾ ਚਾਹਵਾਨ ਹੈ ਤਾਂ ਮਾਲਕ ਨੂੰ ਫੋਨ ਲਗਾ ਸਕਦੇ ਹੋ। ਨੰਬਰ ਜਿਹੜਾ ਆਪਾਂ ਦੇ ਰੱਖਿਆ ਸਕਰੀਨ ਤੇ ਮਾਲਕ ਦਾ, ਉਹ ਨੰਬਰ ਹੈ 9779138666। ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਫੋਰਚੂਨਰ ਤੁਸੀਂ ਦੇਖ ਲਈ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਪਾਈਆਂ, ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ, ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ ਜੀ ਸਾਰੇ ਜਣੇ, ਕਿਉਂਕਿ ਲਾਈਕ ਕਰਨਾ ਜ਼ਰੂਰੀ ਹੈ ਜੀ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ 'ਚ, ਤੇ ਤੁਹਾਡੇ ਸਦਕੇ ਸਾਰਾ ਕੁਝ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਉਮੀਦ ਕਰੂੰਗਾ ਜੀ ਇਸ ਵੀਡੀਓ ਨੂੰ ਤੁਸੀਂ ਬਹੁਤ ਸਪੋਰਟ ਕਰੋਗੇ, ਬਹੁਤ ਜ਼ਿਆਦਾ ਲਾਈਕ ਤੁਸੀਂ ਕਰੋਗੇ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ, ਤਾਂ ਨੀਚੇ ਇੱਕ ਚਿੱਟੇ ਰੰਗ ਦਾ ਸਬਸਕ੍ਰਾਈਬ ਵਾਲਾ ਬਟਨ ਹੋਊਗਾ, ਉਹਨੂੰ ਸਾਰੇ ਜਣੇ ਕਲਿੱਕ ਕਰ ਦਿਓ ਜੀ। ਜਦੋਂ ਕਲਿੱਕ ਕਰੋਗੇ ਨਾਲ ਇੱਕ ਘੰਟੀ ਦਾ ਬਟਨ ਆਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਦੱਬ ਦਿਓ, ਕਲਿੱਕ ਕਰ ਦਿਓ ਤੇ ਆਪਣੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਊਗਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਵੀ ਜ਼ਰੂਰ ਕਰਿਓ, ਤੇ ਗੱਡੀਆਂ ਤੁਹਾਨੂੰ ਕਿਵੇਂ ਦੀ ਲੱਗੀਆਂ, ਸਕੂਟੀ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਤੇ ਮਸ਼ੀਨਰੀਆਂ ਅੱਗੇ ਹੋਰ ਵੀ ਬਹੁਤ ਨੇ ਤੇ ਪੂਰੀ ਆਪਾਂ ਗੱਲ ਕਰਾਂਗੇ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ, ਕੋਈ ਵੇਚਣ ਦਾ ਚਾਹਵਾਨ ਹੈ ਜੀ, ਕਿਸੇ ਨੇ ਆਪਦੀ ਕੋਈ ਵੀ ਮਸ਼ੀਨਰੀ, ਕੋਠੀ, ਮਕਾਨ, ਘਰ ਕੁਝ ਵੀ ਵੇਚਣਾ ਹੋਵੇ ਤਾਂ ਆਪਣੇ ਕੋਲੇ ਭੇਜ ਕੇ ਐਡ ਬਿਲਕੁਲ ਫਰੀ ਦੇ ਵਿੱਚ ਕਰਵਾ ਸਕਦੇ ਹੋ। ਆਪਣਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਨੰਬਰ ਹੈ 78140 ਤੇ 38764, ਤੇ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ।
ਤੇ ਇੱਕ ਬੇਨਤੀ ਕਰੂੰਗਾ ਜੀ, ਜਦੋਂ ਆਪਣੇ ਕੋਲੇ ਰੇਟ ਤੁਸੀਂ ਲਾ ਕੇ ਭੇਜਦੇ ਹੋ, ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜੋ। ਹੁਣ ਆਪਾਂ ਗੱਡੀ ਦੀ ਗੱਲ ਕਰਦੇ ਹਾਂ ਜੀ। ਆਪਣੇ ਕੋਲੇ alto LX ਮਾਲਕ ਨੇ ਗੱਡੀ ਭੇਜੀ ਆ, 2009 ਮਾਡਲ ਹੈ ਜੀ, ਕੁੱਲ 44,000 ਚੱਲੀ ਹੋਈ ਹੈ, ਰੇਟ 1.55। ਗੱਡੀ ਖੜੀ ਆ ਹੁਸ਼ਿਆਰਪੁਰ ਏਰੀਆ 'ਚ, ਗੱਡੀ ਫਸਟ ਓਨਰ ਹੈ ਜੀ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। 1.55 ਡਿਮਾਂਡ ਹੈ ਤੇ ਕਾਗਜ਼ ਪੱਤਰ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ 9815951899। ਹੁਣ ਤੁਸੀਂ ਦੇਖੋ ਜੀ alto LXI ਗੱਡੀ, alto LXI 2006 model ਗੱਡੀ ਹੈ ਤੇ 26 ਤੱਕ ਪਾਸਿੰਗ ਹੈ ਜੀ ਇਹਦੀ। 80,000 ਰੁਪਿਆ ਡਿਮਾਂਡ ਹੈ, ਕਪੂਰਥਲਾ ਮਾਲਕ ਦਾ ਏਰੀਆ ਹੈ ਤੇ ਟਾਇਰ ਵਧੀਆ ਮਿਲ ਜਾਣਗੇ, ਗੱਡੀ ਵਧੀਆ ਹੈ, alto LXI ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਹੈ 9601424420। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ alto ਗੱਡੀ ਦੀ ਫਿਰ ਤੋਂ। ਆਪਣੇ ਕੋਲੇ ਰਾਜਸਥਾਨ ਨੰਬਰ ਗੱਡੀ ਪਹੁੰਚੀ ਆ ਗੰਗਾਨਗਰ ਏਰੀਆ ਚੋਂ, 13 ਮਾਡਲ ਹੈ, 2 ਲੱਖ ਰੁਪਈਆ ਡਿਮਾਂਡ ਹੈ ਜੀ। ਬਾਕੀ ਟਾਇਰ ਵਧੀਆ ਨੇ ਤੇ ਹਲਕੇ ਫੁਲਕੇ ਡੈਂਟ ਤੇ ਹਲਕੇ ਫੁਲਕੇ ਸਕ੍ਰੈਚ ਆਪਾਂ ਨੂੰ ਮਿਲਣਗੇ ਜ਼ਰੂਰ। ਬਾਕੀ ਤੁਸੀਂ ਜਾ ਕੇ ਦੇਖ ਲਿਓ ਗੱਡੀ ਨੂੰ, ਕਿਸੇ ਨੂੰ ਵੀ ਪਸੰਦ ਆਵੇ, ਤੁਹਾਡੇ ਜੇ ਨੇੜੇ ਤੇੜੇ ਖੜੀ ਹੈ ਤਾਂ ਚੱਲ ਜਿਓ, ਮਾਲਕ ਕਹਿੰਦੇ ਸੀਗੇ ਫੋਨ ਕਰ ਲਿਓ ਤੇ ਨੰਬਰ ਆਪਾਂ ਸਕਰੀਨ ਤੇ ਦੇ ਹੀ ਰੱਖਿਆ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰੇ ਮਸ਼ੀਨਰੀਆਂ ਤੁਸੀਂ ਦੇਖ ਲਈਆਂ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੇ ਜਲਦੀ ਤੋਂ ਜਲਦੀ ਮਿਲਦੇ ਹਾਂ ਆਪਾਂ ਤੇ ਬਹੁਤ ਸਾਰੀ ਮਸ਼ੀਨਰੀਆਂ ਹੋਰ ਵੀ ਲੈ ਕੇ ਪਹੁੰਚਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਚਾਹੀਦੀ ਹੈ, ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ। ਤੇ ਕਿਸੇ ਨੇ ਵੇਚਣਾ ਹੋਵੇ ਕੁਝ ਵੀ ਕੋਠੀ ਮਕਾਨ ਘਰ ਆਪਣੇ ਕੋਲੇ ਭੇਜੋ, WhatsApp number ਆਪਣਾ ਉੱਪਰ ਵਾਰ-ਵਾਰ ਚੱਲਦਾ ਹੀ ਰਹਿੰਦਾ ਹੈ।